ਸਰ ਜੀ, ਸਾਡੀ ਏਜੰਸੀ ਹੈ ਜੀ ਵੈਦ ਆਟੋਜ਼। ਤੇ ਪੁਰਾਣੀ ਅਸੀਂ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀ ਫਰਗੂਸਨ ਟਰੈਕਟਰਾਂ ਦੀ ਏਜੰਸੀ ਹੈ। ਨਾਲ ਹੁਣ ਆਪਾਂ electric e rickshaw and two wheeler, ਮਤਲਬ ਸਕੂਟੀਆਂ ਜਿਹੜੀਆਂ ਉਹ ਰੱਖੀਆਂ ਜੀ, ਉਹ ਸੇਲ ਪਰਚੇਜ ਕਰਦੇ ਜੀ ਨਵਾਂ।
ਕੀ ਗੱਲ ਹੋਈ?
ਗੱਲ ਸੋ ਬਸ ਕੱਲ ਸਰ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜੀ ਰਹੇ ਇੱਧਰ, ਸਾਰਾ ਕੰਮ ਮੁੰਡੇ ਕਰਦੇ ਰਹੇ, ਵੇਚਦੇ ਰਹੇ। ਤੇ 5, 5:30, 6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ਕਲੋਜ਼ ਕਰਕੇ ਗਏ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਤੇ ਰਾਤੀ ਹੁਣ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਸਾਡਾ ਕਾਫੀ ਪਿੱਛੋਂ ਸਮਾਨ ਜਿਹੜਾ ਚੋਰੀ ਹੋ ਚੁੱਕਾ ਸੀ।
ਕੀ ਕੀ ਸਮਾਨ ਸੀ?
ਤੇ ਜੀ ਕੁਛ ਤੇ ਛੇ ਸੱਤ ਬੈਟਰੀਆਂ ਸੀ ਜੀ ਵੱਡੀਆਂ, ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ, ਦੋ ਦੋ ਮੋਟਰਾਂ ਪੱਖੇ, ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮਤਲਬ ਮੰਡੀ ਦੇ ਵਿੱਚ ਪੱਖਾ ਯੂਜ਼ ਕਰਦੇ ਆ ਝੋਨਾ ਦੀ ਸਲਾਈ ਵਾਸਤੇ, ਉਹਦੀਆਂ ਮੋਟਰਾਂ ਸੀਗੀਆਂ ਜੀ। ਹੋਰ ਵੀ ਨਿੱਕਾ ਮੋਟਾ ਕਾਫੀ ਸਮਾਨ ਸੀ, ਕੋਈ ਤਾਰਾਂ ਤੂਰਾਂ ਦਾ, ਮਤਲਬ ਲਗਭਗ 2 ਤੋਂ 2.5 ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ।
ਇਹ ਸੀਸੀਟੀਵੀ ਵੀ ਲੱਗੇ ਆ, ਕਿੱਦਾਂ ਕੈਮਰੇ 'ਚ ਕਿੰਨੇ ਜਣੇ ਆਏ ਔਰ ਕਿੰਨੇ ਲੱਗਦਾ ਕਿ ਲੋਕ ਸੀ?
ਸਰ, ਸੀਸੀ ਕੈਮਰੇ 'ਚ ਤਾਂ ਚਲੋ ਦੋ ਹੀ ਆਏ ਆ, ਪਰ ਬੰਦੇ ਵੱਧ ਲੱਗਦੇ ਆ ਜੀ, ਕੋਈ ਉਹਨਾਂ ਕੋਲ ਸਾਧਨ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ, ਉਹ ਦੋ ਬੰਦੇ ਆਏ ਆ, ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ, ਭਾਰੀਆਂ ਸੀ, ਉਹ ਇੱਕ ਦੋ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ। ਉਹ ਜ਼ਿਆਦਾ ਤੋਂ ਜ਼ਿਆਦਾ ਹੋਰ ਵੀ ਹੋ ਸਕਦੇ ਬੰਦੇ, ਚਾਰ ਪੰਜ ਬੰਦੇ ਹੋ ਸਕਦੇ ਆ।
ਕੋਈ ਨਾ ਕੋਈ ਵਹੀਕਲ, ਗੱਡੀ ਲਿਆਏ ਹੋਣਗੇ।
ਬਿਲਕੁਲ ਬਿਲਕੁਲ ਜੀ, ਕੋਈ ਵਹੀਕਲ ਤੇ ਹੀ ਜਾ ਸਕਦਾ, ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ, ਉਹ ਵਹੀਕਲ ਤੇ ਹੀ ਜਾ ਸਕਦਾ, ਇਦਾਂ ਨਹੀਂ ਜਾ ਸਕਦਾ।
ਅੰਦਰ ਕਿੱਦਾਂ ਵੜੇ ਸੀ?
ਉਹ ਸਰ ਕੰਧ ਟੱਪ ਕੇ ਜੀ, ਤਾਰ ਲੱਗੀ ਹੋਈ ਆ ਬਕਾਇਦਾ, ਕੰਧ ਟੱਪ ਕੇ ਤੋਂ ਤਾਰ।
ਕੰਟੀਲੀ ਤਾਰ ਲੱਗੀ ਹੈ, ਉਹਨੂੰ ਕੱਟ ਕੇ ਆ।
ਹਾਂਜੀ, ਕੱਟ ਕੇ ਅੰਦਰ ਐਂਟਰੀ ਕੀਤੀ ਹੈ।
ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਹਾਂ, ਅਸੀਂ ਬਸ ਇਹੀ ਮੰਗਦੇ ਸਾਨੂੰ ਇਨਸਾਫ ਮਿਲੇ, ਜਿਹੜੇ ਚੋਰ ਆ ਉਹਨਾਂ ਤੇ ਲੱਭੇ ਜਾਣ ਤੇ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਏ।
ਪੁਲਿਸ ਨੂੰ ਇਨਫਾਰਮ ਕਰ ਦਿੱਤਾ?
ਹਾਂਜੀ ਹਾਂਜੀ, ਪੁਲਿਸ ਨੂੰ ਰਿਪੋਰਟ ਦੇ ਦਿੱਤੀ ਹੈ ਜੀ।
ਪਹਿਲੇ ਵੀ ਕੋਈ ਏਦਾਂ ਦੀ ਘਟਨਾ ਹੋਈ ਹੈ?
ਹਾਂ, ਪਹਿਲੇ ਇੱਕ ਵਾਰੀ ਹੋਈ ਹੈ ਜੀ, ਲਗਭਗ 15-20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾਂ ਤੂਰਾਂ ਜੀਆਂ, ਉਹ ਵੀ ਪੁਰਾਣਾ ਪੁਰਾਣਾ ਸਮਾਨ ਸੀਗਾ, ਉਹ ਚੋਰੀ ਹੋਇਆ ਸੀ। ਚਲੋ ਅਸੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਤੇ ਅਸੀਂ ਉਹਨਾਂ ਬਹੁਤਾ ਲਾਈਟਲੀ ਰਿਪੋਰਟ ਦਰਜ ਵਗੈਰਾ ਨਹੀਂ ਕਰਾਈ। ਤੇ ਚਲੋ ਆਪਣੇ ਲੈਵਲ ਤੇ ਅਸੀਂ ਚਲੋ ਕੈਮਰੇ ਕੂਮਰੇ ਚੈੱਕ ਕੀਤੇ, ਪਰ ਚਲੋ ਸਾਨੂੰ ਕੋਈ ਦਿਸਿਆ ਨਹੀਂ। ਹਾਂ, ਇਹਦੇ ਵਿੱਚ ਤੇ ਸਾਫ਼ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਏ ਜੀ, ਬੰਦੇ ਦੋ ਆਏ ਆ।
ਲੱਗਦਾ ਕਿ ਉਹੀ ਚੋਰ ਹੋਣਗੇ ਪਹਿਲੇ ਵਾਲੇ?
ਹਾਂ, ਬਿਲਕੁਲ ਜੀ, ਉਹੀ ਚੋਰ ਹੋਣਗੇ ਜੀ, ਕਿਉਂਕਿ ਉਹਨਾਂ ਨੂੰ ਭੇਤ ਆ, ਉਹਨਾਂ ਨੇ ਅੱਗੇ ਵੀ ਚੋਰੀ ਕੀਤੀ ਆ, ਫਿਰ ਉਹੀ ਹੋ ਸਕਦੇ ਨੇ।
ਕੈਮਰੇ 'ਚ ਨਜ਼ਰ ਆ ਰਹੇ, ਲੇਕਿਨ ਕੁਝ ਦੇਰ ਬਾਅਦ ਉਹਨਾਂ ਵੱਲੋਂ ਕੈਮਰਾ ਦੂਸਰੇ ਪਾਸੇ ਵੀ ਕਰ ਦਿੱਤਾ ਗਿਆ।
ਹਾਂਜੀ ਹਾਂਜੀ, ਬਾਅਦ ਚ ਕੀਤਾ ਗਿਆ ਜੀ ਇਹ। ਪਹਿਲਾਂ ਉਹਨਾਂ ਨੇ ਕੀਤਾ, ਆਪਣੇ ਵੱਲੋਂ ਕੋਸ਼ਿਸ਼ ਕੀਤੀ ਉਹਨਾਂ ਸਾਈਡ, ਪਰ ਫਿਰ ਵੀ ਵਿੱਚ ਜਿਹੜੇ ਦੋ ਬੰਦੇ ਵਿੱਚ ਆ ਗਏ ਆ ਜੀ।
ਤੇ ਪੁਲਿਸ ਵਾਲੇ ਕੀ ਕਹਿੰਦੇ ਆ ਹੁਣ? ਰਿਪੋਰਟ ਕਰ ਲਈ ਸਰ?
ਬਸ ਪੁਲਿਸ ਵਾਲੇ, ਹਾਂਜੀ ਹਾਂਜੀ, ਹੁਣੇ ਫਿਲਹਾਲ ਜੇ ਦੇ ਕੇ ਆਏ ਰਿਪੋਰਟ, ਦੇਖੋ ਕਿ ਪੁਲਿਸ ਆਪਣੀ ਕੀ ਕਾਰਵਾਈ ਕਰਦੀ ਹੈ।